ਜਿਹੜੇ ਮਰਦੇ ਬੁੱਧੋ ਜਿਹੜਾ ਹਾਂ ਸਵੇਰੇ ਨਾ ਤਾਰਾਂ ਇਕੱਠੀ ਕਰੀਆਂ, ਹਾਂ ਕਰੰਟ ਲੱਗ ਝੋਟਾ ਮਰਿਆ ਉਹਦੇ। ਹਾਂ ਹੋਰ ਦੱਸ
ਜਿਹੜੀ ਗੱਲ
ਮੇਰਾ ਮੈਂ ਕਰਾਂ
ਕੋਈ ਚੱਕਰ ਨਹੀਂ ਭਾਈ।
ਨਾ ਮੇਰਾ ਬੰਦਾ ਰਾਮ ਮੇਰੇ ਤੇ ਕੰਮ ਹੋ ਗਿਆ। ਹਾਂ ਦੱਬ ਲਈ ਜਾ ਕੇ, ਇਹ ਥੋੜੀ ਗੱਲ ਬਣਦੀ।
ਨਹੀਂ ਨਹੀਂ, ਮੰਗੇ ਨੂੰ ਗੱਲ ਕਹੀ, ਮੰਗਾ ਕਾ ਪਿੰਡਾਂ ਮੈਂ ਦੱਸਿਆ ਹੋਇਆ, ਮੈਂ ਕਿਹਾ ਦੱਸਿਆ
ਆਪਣੇ ਆਪਣੇ ਬੰਦੇ ਨੂੰ ਬੁਲਾ ਕੇ ਇਹਨਾਂ ਨੇ ਕੰਮ ਕਰ ਲਿਆ।
ਆਜੋ ਪਠਾਣੇ ਤੇ ਗੱਲ ਕਰਦੇ ਆਜੋ ਥਾਣੇ ਭਾਈ।
ਹਾਂਜੀ, ਜ਼ਰੂਰੀ ਹੈ।
ਇਹ ਸਰਪੰਚ ਨੂੰ ਉਹਨੇ ਵੋਟ ਨਹੀਂ ਪਾਈ, ਚੱਲ ਸਰਪੰਚ ਦੀ ਵੋਟ ਫਿਰ ਜੋ ਬੰਦਾ ਹੀ
ਹਾਂ ਉਰੇ ਦੱਬਿਆ ਹੋਇਆ, ਡੂੰਗਾ ਟੋਆ ਪੱਟਿਆ ਹੋਇਆ ਉਰੇ।
ਨਹਿਰੀ ਨਹਿਰੀ ਉਸ ਆ ਜੀ। ਚਲੋ ਕੋਈ ਨਹੀਂ,
ਜੇ ਆਪਣੀ ਜਗ੍ਹਾ ਮੈਂ ਦੱਬਦੇ ਤਾਂ ਵੀ ਗੱਲ ਬਣਦੀ
ਕੋਈ ਗੱਲ ਨਹੀਂ ਭਾਈ,
ਆਪਾਂ ਵੀ ਝੂਠ ਬੋਲੀਏ, ਜਿਹੜੀ ਸੱਚੀ ਆ ਸੱਚੀ ਗੱਲ ਕਰ।
ਭਾਈ ਦੇਵ ਸਿੰਘ ਦੱਬਿਆ ਕੋਈ, ਆਪਾਂ ਕਿਹੜਾ ਰਾਤ ਨੂੰ ਦੱਬਿਆ? ਦਿਨ ਚ ਦੱਬਿਆ ਤਾਂ ਗਿਆਰਾਂ ਵਜੇ, ਕਿਹੜਾ ਕੋਈ ਰਾਤ ਨੂੰ ਦੱਬਿਆ ਸੀ?
ਤਾਂ ਤਾਂ ਸੋਨੂੰ ਤਾਂ ਕਰਾਂ ਗੁਰਦੁਆਰੇ ਵਾਲੇ ਤੇਰੇ ਛੋਕਰੇ ਦਾ ਵੀ ਮੈंने ਮਾਰਿਆ ਨਹੀਂ।
ਠੀਕ ਆ ਮੇਰੇ ਤੂੰ ਨੇਮ ਕਰਦੇ ਮੇਰੀ
ਉਹ ਕਿਉਂ ਕਰੇਗਾ? ਮਰਿਆ ਤੁਹਾਡੇ ਤੇ ਉਹ ਨੇਮ ਕਰੇਗਾ।
ਨੇਮ ਕਰਦੇ ਤੇਰੇ ਮੁੰਡੇ ਲੈ ਕੇ ਚੜ੍ਹ ਨੇਮ ਕਰਦੇ ਵੀ ਤੁਹਾਨੂੰ ਨੇ ਮਾਰਿਆ, ਮੈਨੂੰ ਡੰਡ ਲਾਓ ਜਿਹੜਾ ਲਾਣੇ ਤੁਸੀਂ। ਹਾਂ ਤੁਸੀਂ ਮੇਰੀ ਤੂੰ ਚੜ ਯਾਰ, ਮੇਰੀ ਗੱਲ ਸੁਣਾ, ਤੁਸੀਂ ਮੇਰੀ ਗੱਲ ਸੁਣਾ, ਤੁਸੀਂ ਤੁਸੀਂ ਨੇਮ ਦੇ ਦੇ ਤੁਹਾਨੂੰ ਨੇ ਮਾਰਿਆ, ਲਾਓ ਮੈਂ ਤੇ ਡੰਡ ਜਿਹੜਾ ਲਾਣੇ ਆ।
ਤੇਰੇ ਮੁੰਡੇ ਲੈ ਕੇ ਚੜ ਜਾ, ਨੇਮ ਕਰ।
ਦਸ ਵਜੇ ਝੋਟਾ ਉੱਥੇ ਫਿਰਿਆ ਜੀ ਕੱਲ। ਅਚਾਨਕ ਕੀ ਹੋਇਆ? ਦਸ ਵਜੇ ਕੱਲ
ਅਚਾਨਕ ਹੋਇਆ, ਸਾਨੂੰ ਦਿਖਾਣਾ ਚਾਹੀਦਾ ਸੀ, ਪੋਸਟਮਾਰਟਮ ਕਰਾਉਂਦੇ ਅਸੀਂ।
ਪਿੰਡ 'ਚ ਭਾਈ ਸਾਰੇ ਆਪਾਂ ਦੱਸ ਕੇ ਅਸੀਂ ਨਾ ਦਸ ਬੰਦਿਆਂ ਨੂੰ ਤਾਂ ਹੀ ਦੱਬਿਆ ਗੱਲ ਕਰਨਾ, ਇਸ ਤਰ੍ਹਾਂ ਨਹੀਂ ਅਸੀਂ ਦੱਬਿਆ ਕੋਈ।
ਲੰਬੜਦਾਰ ਆ, ਸਰਪੰਚ
ਅਸੀਂ ਕਿਹੜਾ ਰਾਤ ਦੱਬਿਆ? ਕੱਲ ਗਿਆਰਾਂ ਵਜੇ ਦੱਬਿਆ ਜੇਸੀਬੀ ਲਾ ਕੇ।
ਜਦੋਂ ਮਰਜ਼ੀ ਦੱਬਿਆ ਜੀ, ਸਾਨੂੰ ਤਾਂ ਪਤਾ ਨਹੀਂ ਨਾ। ਮੈਂ ਲੰਬੜਦਾਰ ਹਾਂ, ਇਹ ਸਰਪੰਚ ਆ, ਪਤਾ ਸਾਨੂੰ ਤਾਂ ਸਾਨੂੰ ਬੁਲਾਉਣਾ ਚਾਹੀਦਾ ਸੀ।
ਮੈਂ ਤਾਂ ਆਪ ਕਹਿਤਾ,
ਤੁਸੀਂ ਤਲਾ ਇਹਨਾਂ ਨੂੰ ਕਰ ਦੇਣੀ ਸੀਗੀ ਵਾਰੀ ਭਾਈ, ਕਹੀ ਆ ਪਿੰਡ ਸਾਰੇ ਬੰਦੇ ਨੂੰ ਕਹੀ ਜੀ ਗੱਲ ਕਰਨਾ ਇਹ ਤਾਂ
ਕੀ ਗੱਲ ਹੋਈ ਸੀਗੀ?
ਅਸੀਂ ਸਵੇਰੇ ਧਾਰਾਂ ਧੂਰਾਂ ਕੱਢੀਆਂ ਜਾ ਕੇ, ਇਹਨਾਂ ਨੇ ਨਾ ਇਹਨਾਂ ਦੇ ਨੌਕਰ ਇਹਨਾਂ ਦੇ ਆਪ ਆ ਕੇ ਬੰਦੇ ਤਾਰਾਂ ਇਕੱਠੇ ਕਰਦੇ ਪਏ ਸੀਗੇ, ਸਾਨੂੰ ਨਹੀਂ ਪਤਾ ਲੱਗਿਆ ਕੀ ਗੱਲ ਹੋਈ।
ਕਿਹਨਾਂ ਦੇ ਬੰਦੇ, ਕਿਹਨਾਂ ਦੇ ਬੰਦੇ?
ਇਹ ਇਹਨਾਂ ਡੇਰੇ ਵਾਲਿਆਂ ਦੀ। ਇਹਨਾਂ ਨੇ ਅਸੀਂ ਆ ਕੇ ਵੇਖਿਆ ਉਹਦੇ ਜੇਬਸੀ ਚੱਲ ਰਹੀ ਸੀ, ਮੈਂ ਕੀ ਗੱਲ ਹੋ ਗਈ? ਜੇਬਸੀ ਦੇਖੀ ਨਾ ਟੋਆ ਮਾਰਿਆ ਹੋਇਆ ਸੀਗਾ ਕਾਟਾ ਸਾਹਮਣੇ ਵੇਖਿਆ ਕਿ ਟੋਆ ਬਹੁਤ ਡੂੰਘਾ ਮਾਰਿਆ ਹੋਇਆ। ਮੈਂ ਕਿਹਾ ਕੀ ਗੱਲ ਹੋ ਗਈ? ਉਰੇ ਦੇਖਿਆ ਕਿ ਝੋਟਾ ਮਾਰਿਆ ਪਿਆ ਜੀ। ਇਹਨਾਂ ਨੇ ਤਾਰਾਂ ਤੁਰਾਂ ਖਿੱਚ ਕਰਾਂ ਉਸ ਟਾਈਮ ਨਾ ਤਾਰਾਂ ਇਕੱਠੀ ਕਰਤੀ ਸੀਗੀ।
ਬਿਜਲੀ ਦਾ ਮਾਰਾ ਝੋਟਾ?
ਬਿਜਲੀ ਨਾਲ ਮਾਰਿਆ ਜੀ, ਕਰੰਟ ਲੱਗ ਗਿਆ।
ਕੀ ਨਾਮ ਹੈ ਆਪਣਾ?
ਹਰਜੀਤ ਸਿੰਘ ਜੀ।
ਝੋਟਾ ਸਾਂਝਾ ਝੋਟਾ ਪਿੰਡ ਕਾ?
ਪਿੰਡ ਦਾ ਸਾਰੇ ਪਿੰਡ ਸਾਂਝਾ, ਤਿੰਨ ਚਾਰ ਪਿੰਡਾਂ ਦੇ ਵਿੱਚ ਆਉਂਦਾ ਸੀਗਾ ਇਹ।
ਫਿਰਦਾ ਰਹਿੰਦਾ ਜੀ।
ਆਹ ਇਹਦਾ ਡੇਰਾ ਦੇਖੋ ਨਾਲ। ਆਹ ਡੇਰਾ ਮੇਰਾ ਜੀ, ਆਹ ਨਾਲ ਡੇਰਾ ਮੇਰਾ ਜੀ।
ਤਾਰਾਂ ਪਹਿਲਾਂ ਵੀ ਲੱਗੀਆਂ ਵੀ ਆ ਸਾਰਾ ਕੁਝ ਭਾਜੀ, ਕੰਡਾ ਤਾਰ ਸਾਡੀ ਆ ਲੱਗੀ ਵੀ ਆ, ਕੋਈ ਤਾਰ ਨਹੀਂ ਇੱਥੇ, ਕੋਈ ਕਰੰਟ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਆ। ਇਹਦਾ ਇੱਕ ਸਾਡਾ ਪਾਰਟੀ ਬਾਜੀ ਕਰਕੇ ਹੋਇਆ ਵਾ ਬਸ, ਹੋਰ ਕੁਝ ਨਹੀਂ ਹੈ ਭਾਜੀ। ਵੋਟਾਂ ਵੀ ਸਾਡੇ ਨਾਲ ਲਾਗ ਡਾਟ ਕਰਦੇ ਜਾਂਦੇ, ਐਸੀ ਗੱਲ ਨਹੀਂ ਆ। ਇਹਨਾਂ ਦਾ ਕੰਮ ਹੀ ਇਹ ਆ, ਵੋਟਾਂ ਇਹਨਾਂ ਦਾ ਇਹਦਾ ਵੋਟਾਂ ਕਰਕੇ ਭਾਜੀ, ਕੋਈ ਨਹੀਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਚੱਕਰ ਆ ਜੀ ਸਾਰਾ।
ਇਹਨਾਂ ਕੋਲ ਹੈ ਵੀਡੀਓ ਦਿਖਾ ਦਿਓ।
ਹਾਂ ਇਹਨਾਂ ਕੋਲ ਵੀਡੀਓ ਦਿਖਾ ਦਿਓ ਸਾਨੂੰ ਤਾਰਾਂ ਦੀ।
ਵੀਡੀਓ ਦਿਖਾ ਦੇ।
ਇਹ ਝੂਠਾ ਬਾਈ ਇਹ, ਸਰੇਆਮ ਝੂਠਾ ਬਾਈ ਇਹ। ਬਸ ਇਹਦਾ ਪਾਰਟੀ ਬਾਈ ਕਰਕੇ ਹੋਇਆ ਵਾ ਜੋ ਵੀ ਹੋਣ ਦਾ ਗੱਲ ਖਤਮ। ਹਾਂ ਬਸ।
ਨਹੀਂ ਹੁੰਦਾ, ਮੈਂ ਨੰਬਰਦਾਰ ਆ ਪਿੰਡ ਦਾ।
ਇਹ ਮੈਨੂੰ ਕਿਸੇ ਬੰਦੇ ਤੋਂ ਪਤਾ ਲੱਗਿਆ, ਮੈਂ ਗੌਰ ਕਰੀ ਇਹਦੀ, ਜਦੋਂ ਸਾਨੂੰ ਅਹ, ਹਕੀਕਤ ਸਾਹਮਣੇ ਆਈ ਤਾਂ ਉਰੇ ਆ ਕੇ ਦੇਖਿਆ ਵੀ ਇਹ ਪੱਟਿਆ ਹੋਇਆ ਤੇ ਕੁਝ ਬੰਦਿਆਂ ਨੂੰ ਪੁੱਛਿਆ ਗਿਆ ਜਿਹੜੇ ਪੜੋਸੀ ਨੇ, ਉਹਨਾਂ ਨੇ ਦੱਸਿਆ ਵੀ ਇਹਨਾਂ ਨੇ ਕਰੰਟ ਲਾ ਕੇ ਝੋਟਾ ਮਾਰਿਆ। ਇਹ ਝੋਟਾ ਮਾਰ ਕੇ ਇਹਨਾਂ ਨੇ ਜੇਸੀਬੀ ਲਿਆ ਕੇ ਜੇਸੀਬੀ ਦੇ ਨਾਲ ਇੱਥੇ ਦੱਬਤਾ ਜੀ। ਸੂਏ ਦਾ ਥਾਣੇ ਸ਼ਿਕਾਇਤ ਅਸੀਂ ਕਰਨ ਜਾ ਰਹੇ ਹਾਂ ਜੀ, ਲਿਖਾਈ ਪਈ ਆ, ਸਾਈਨ ਕਰਾ ਕੇ ਅਸੀਂ ਹੁਣ ਐਸਐਚਓ ਸਾਹਿਬ ਨੂੰ ਦੇ ਕੇ ਆਵਾਂਗੇ।
ਸੋ ਕੋਈ
ਨਹੀਂ, ਹਲੇ ਸਰ ਕੋਈ ਫੈਸਲਾ ਨਹੀਂ ਕਰਿਆ ਗਿਆ, ਅਸੀਂ ਸਾਰੇ ਇਕੱਠੇ ਆ, ਦਰਖਾਸਤ ਲਿਖਾ ਕੇ ਲਿਆਏ ਆ। ਫਿਲਹਾਲ ਅਸੀਂ ਦਰਖਾਸਤ ਦੇਵਾਂਗੇ, ਉਹ ਤੋਂ ਬਾਅਦ ਕਾਰਵਾਈ ਕਰਾਂਗੇ ਜੀ। ਤੱਕ ਜਾਵਾਂਗੇ ਜੀ, ਜਿੱਥੋਂ ਤੱਕ ਵੀ ਹੋ ਸਕੇਗਾ ਦੋਸ਼ੀ ਨੂੰ ਸਜ਼ਾ ਦਿਵਾਵਾਂਗੇ ਜੀ।
ਅਸੀਂ ਪੂਰਾ ਸੰਘਰਸ਼ ਕਰਾਂਗੇ ਜੀ।
ਇਹ ਬਹੁਤ ਮਾੜੀ ਗੱਲ ਹੈ ਜੀ, ਉਹ ਜਾਨਵਰ ਨੇ, ਨਿਰਜੀ ਅ, ਨਿਰਬੋਲ ਨੇ, ਉਹਨਾਂ ਨੂੰ ਮਾਰਨਾ ਬਹੁਤ ਮਹਾਪਾਪ ਆ। ਇਹ ਪਹਿਲਾਂ ਵੀ ਸਾਡੇ ਇਹਨੂੰ ਇਹਨਾਂ ਦੀ ਸ਼ਿਕਾਇਤਾਂ ਸਾਨੂੰ ਮਿਲਦੀ ਰਹੀਆਂ, ਪਰ ਸਾਡੇ ਕੋਲੇ ਕੋਈ ਸਬੂਤ ਨਹੀਂ ਹੈਗਾ ਸੀਗਾ। ਹੁਣ ਇਹ ਸਰੇਆਮ ਸਬੂਤ ਹੈਗਾ, ਉਰੇ ਦੱਬਿਆ ਹੋਇਆ ਝੋਟਾ, ਉਹਨੂੰ ਕੱਢ ਕੇ ਕਾਰਵਾਈ ਕੀਤੀ ਜਾਵੇ।
ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਦੋਨੇ ਪਾਰਟੀਆਂ, ਉਹ ਕਹਿੰਦਾ ਮੈਂ ਮਾਰਿਆ ਨਹੀਂ, ਇਹ ਕਹਿੰਦੇ ਮੈਂ ਖੁਦ ਦੇਖਿਆ ਨੂੰ ਮਾਰਦਾ ਹੋਇਆ। ਉਹ ਆਪਾਂ ਸਾਬਤ ਕਰ ਰਹੇ ਨੇ, ਜੇ ਸਾਬਤ ਸਹੀ ਹੋ ਗਿਆ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਕੋਈ ਫਿਲਹਾਲ ਤਾਂ ਮੈਨੂੰ ਇਹੀ ਦੱਸਿਆ ਉਹਨਾਂ ਨੇ ਵੀ ਝੋਟਾ ਮਰਿਆ ਪਿਆ ਸੀਗਾ, ਸਵੇਰੇ ਛੇ ਵਜੇ ਦੇਖਿਆ ਸੀ ਤੇ ਉਸ ਤੋਂ ਬਾਅਦ ਗਿਆਰਾਂ ਕੁ ਵਜੇ ਦੋ ਤਿੰਨ ਬੰਦੇ ਨੂੰ ਇਤਲਾਹ ਦੇ ਕੇ ਫਿਰ ਦਫਨਾਤਾ। ਪਿੰਡ ਦਾ ਜੀ ਨੇ ਬਲੇਮ ਲਾਇਆ ਵੀ ਹਾਂ ਮੈਂ ਆਪ ਦੇਖਿਆ, ਬਾਕੀ ਕਲੀਅਰ ਕਰ ਲੈਣਾ ਜੀ ਆਪਾਂ।